ਹਾਂਜੀ, ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ ਤੇ ਸਵਾਗਤ ਹੈ ਬਾਈ ਆਪਣੇ ਚੈਨਲ ਤੇ। ਆ ਬਾਈ ਅੱਜ ਆਪਾਂ ਇੱਕ ਜੋੜੀ ਦਿਖਾਉਣੇ ਆ ਪੁੰਨੂ ਵਾਲਿਆਂ ਚੋਂ। ਇਹ ਜੋੜੀ ਨਾ ਸੇਲ ਕਰਨੀ ਹੈ ਆਪਣੇ ਕਿਸੇ ਮਿੱਤਰ ਨੇ, ਤੇ ਜੇ ਕਿਸੇ ਭਰਾ ਦੇ ਸਮਝ ਚ ਆਉਂਦੇ ਕਬੂਤਰ ਲੈ ਸਕਦਾ, ਤੇ ਆਪਾਂ ਨੰਬਰ ਉੱਤੇ ਦੇਵਾਂਗੇ ਤੇ ਦਿਖਾਉਣੇ ਆਪਾਂ ਤੁਹਾਨੂੰ ਇਹਨਾਂ ਦੇ ਪੱਲੇ ਤੇ ਪੰਜੇ ਵਗੈਰਾ। ਇਹਦੇ ਪੰਜੇ ਤੇ ਕਾਲ ਸਿਰਾ ਬਈ, ਖੱਟੀਆਂ ਅੱਖਾਂ। ਇਹ ਨਾਰਾ ਬਈ, ਤੇ
ਇਹ ਨਾਰਾ ਕਾ ਬਈ ਆਪਾਂ ਜਿਹੜਾ ਪਹਿਲਾਂ ਦਿਖਾਤਾ ਵੀਡੀਓ ਦੇ ਵਿੱਚ, ਆਪਾਂ ਜੀ ਜਾਲ 'ਚ ਛੱਡ ਕੇ ਵੀਡੀਓ ਪਾ ਦਿੰਦੇ ਆ।
ਤੇ ਆਹ ਬਾਈ ਕਬੂਤਰੀ ਆ ਪੁੰਨੂ ਵਾਲਿਆਂ 'ਚ ਹੀ, ਖੱਟੀਆਂ ਅੱਖਾਂ ਤੇ ਪੁੰਜੇ 'ਚ ਖੰਭ ਵੀ ਕਾਲੇ ਆ ਇਹਦੇ। ਤੇ ਪੱਲੇ ਦਿਖਾ, ਪੱਲੇ। ਤੇ ਭੱਬੂ ਆ ਵੀ ਇਹਦੇ, ਭੱਬੂ ਕਾਲਾ ਤੇ ਕਾਲੀਆਂ ਨੌਂਦਰਾਂ ਸਾਰੀਆਂ, ਤੇ ਪੁੰਜੇ ਦੇ ਵਿੱਚ ਇੱਕ ਖੰਭ ਕਾਲਾ ਇਹਦੇ। ਪੁੰਨੂ ਵਾਲਿਆਂ ਚੋਂ ਬਈ ਵੀ ਇਹ ਮਦੀਨਾ, ਇਹ ਕਬੂਤਰੀ ਆ ਬਈ, ਜੋੜਾ ਹੀ ਆ ਇਹ। ਤੇ ਜਿਸ ਕਿਸੇ ਭਰਾ ਦੇ ਸਮਝ ਚ ਆਉਂਦੇ ਆ ਤੇ ਬਈ ਗੱਲ ਕਰ ਸਕਦਾ।